ਦੀਵਾਲੀ ਦੀ ਰਾਤ ਜਿੱਥੇ ਤਿਉਹਾਰਾਂ ਦੀਵਾਲੀ ਸਾਥ ਸੀ, ਉੱਥੇ ਹੀ ਪ੍ਰਦੂਸ਼ਣ ਵੀ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲਿਆ। ਪਾਬੰਦੀਸ਼ੁਦਾ ਪਟਾਕਿਆਂ ਤੇ ਖੁੱਲ੍ਹੀ ਵਰਤੋਂ ਨੇ ਏਅਰ ਕੁਆਲਿਟੀ ਇੰਡੈਕਸ ਨੂੰ ਚਾਰ ਸੌ ਤੋਂ ਪਾਰ ਕਰ ਦਿੱਤਾ। ਉੱਥੇ ਦੱਸ ਦਈਏ, ਜਿਸ ਨੂੰ ਗੰਭੀਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਮੰਗਲਵਾਰ ਨੂੰ ਸਵੇਰੇ ਸੰਘਣੀ ਧੁੰਦ ਨੇ ਲੋਕਾਂ ਲਈ ਸਾਹ ਲੈਣਾ ਮੁਸ਼ਕਲ ਬਣਾ ਦਿੱਤਾ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਨੁਸਾਰ ਗੰਭੀਰ A Q I ਪੱਧਰ ਸਿਹਤਮੰਦ ਵਿਅਕਤੀਆਂ ਦੇ ਲਈ ਵੀ ਸਾਹ ਸੰਬੰਧੀ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਉੱਥੇ ਦੱਸ ਦਈਏ ਕਿ ਦੀਵਾਲੀ ਤੇ ਪਟਾਕਿਆਂ ਦੀ ਵਰਤੋਂ ਦੇ ਕਾਰਨ A Q I ਰਾਤ ਅੱਠ ਵਜੇ ਤੋਂ ਇੱਕ ਵਜੇ ਦੇ ਵਿਚਕਾਰ ਚਾਰ ਸੌ ਪੰਜ ਤੱਕ ਪਹੁੰਚ ਗਿਆ। ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਦੂਸ਼ਣ ਦਾ ਪੱਧਰ ਵੱਧਦਾ ਰਿਹਾ ਤਾਂ ਪ੍ਰਸ਼ਾਸਨ ਨੂੰ ਸ਼ਹਿਰ ਦੇ ਵਿੱਚ ਚੱਲ ਰਹੀਆਂ ਉਸਾਰੀ ਗਤੀਵਿਧੀਆਂ ਨੂੰ ਮੁਅੱਤਲ ਕਰਨ ਦੀ ਲੋੜ ਪੈ ਸਕਦੀ ਹੈ। ਉੱਥੇ ਨਗਰ ਨਿਗਮ ਨੇ ਧੂੜ ਨੂੰ ਕੰਟਰੋਲ ਕਰਨ ਦੇ ਕਰਨ ਲਈ ਸੜਕ ਤੇ ਛਿੜਕਾਅ ਦਾ ਪ੍ਰਬੰਧ ਕੀਤਾ ਹੈ ਅਤੇ ਪ੍ਰਦੂਸ਼ਕਾਂ ਵਿਰੁੱਧ ਸਖਤ ਕਾਰਵਾਈ ਦਾ ਵਾਅਦਾ ਕੀਤਾ ਹੈ। ਉੱਥੇ ਹੀ ਮੌਸਮ ਵਿਗਿਆਨੀ ਡਾਕਟਰ ਯੂਪੀ ਸ਼ਾਹੀ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਘਟਦਾ ਰਹੇਗਾ, ਜਿਸ ਦੇ ਨਾਲ ਰਾਤ ਨੂੰ ਇਸ ਦਾ ਅਸਰ ਜਿਹੜਾ ਉਹ ਜ਼ਿਆਦਾ ਦੇਖਣ ਨੂੰ ਮਿਲੇਗਾ। ਰਾਤ ਵੇਲੇ ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਚੱਲ ਸਕਦੀਆਂ ਨੇ। ਪਰ ਇਸ ਦੇ ਨਾਲ ਹੀ ਦਿੱਲੀ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦਿੱਲੀ ਦੀਆਂ, ਚੰਡੀਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਲਗਾਤਾਰ ਤਾਪਮਾਨ ਜਿਹੜਾ ਹੈ ਉਹ ਘਟਦਾ ਜਾ ਰਿਹਾ। ਉੱਥੇ ਹੀ ਬੀਤੀ ਰਾਤ ਹੀ ਦੀਵਾਲੀ ਦੇ ਮੌਕੇ ਪਟਾਕਿਆਂ ਦੀ ਵਰਤੋਂ ਜਿਹੜੀ ਉਹ ਜ਼ਿਆਦਾ ਹੋਣ ਕਰਕੇ ਤੇ ਇਸ ਦੇ ਨਾਲ ਹੀ ਪਾਬੰਦੀਸ਼ੁਦਾ ਪਟਾਕਿਆਂ ਦੀ ਖੁੱਲ੍ਹੀ ਵਰਤੋਂ ਵੀ ਕੀਤੀ ਗਈ ਹੈ, ਜਿਸ ਨੂੰ ਵੇਖਦੇ ਹੋਏ ਦਿਨ ਦੇ ਵੇਲੇ ਹਰ ਪਾਸੇ ਪੋਲਿਊਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ, ਜਿਸ ਤੇ ਵੇਖਦੇ ਹੋਏ ਸਾਹ ਲੈਣ ਦੀ ਦਿੱਕਤ ਜਿਹੜੀ ਹੈ ਲੋਕਾਂ ਨੂੰ ਜ਼ਿਆਦੀ ਲੋਕਾਂ ਦੇ ਵਿੱਚ ਜਿਹੜੀ ਉਹ ਜ਼ਿਆਦੀ ਦੇਖਣ ਨੂੰ ਮਿਲ ਸਕਦੀ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ, ਕੀ ਕੁਝ ਜਾਣਕਾਰੀ ਹੈ? ਬੀਤੇ ਦਿਨ ਹੀ ਦੀਵਾਲੀ ਸੀਗੀ ਤੇ ਉੱਥੇ ਹੀ ਪਟਾਕਿਆਂ ਦੀ ਵਰਤੋਂ ਜਿਹੜੀ ਹੈ ਲੋਕਾਂ ਦੇ ਵੱਲੋਂ ਕੀਤੀ ਗਈ ਤੇ ਅੱਜ ਇਸ ਦਾ ਅੰਜਾਮ ਜਿਹੜਾ ਉਹ ਸਵੇਰੇ ਸਵੇਰੇ ਹੀ ਦੇਖਣ ਨੂੰ ਮਿਲਿਆ। ਖਤਰਨਾਕ ਲੈਵਲ ਤੇ ਇੱਕ A Q I level ਜਿਹੜਾ ਦੇਖਣ ਨੂੰ ਮਿਲ ਰਿਹਾ, ਕੀ ਕੁਝ ਜਾਣਕਾਰੀ ਹੈ?
ਅ, ਬਿਲਕੁਲ ਮੈਂ ਤੇ ਦੱਸਣਾ ਚਾਹੂੰਗਾ ਕਿ ਅਗਰ ਗੱਲ ਕਰੀਏ ਦੀਪਾਵਲੀ ਦੀ, ਤੇ ਦੀਪਾਵਲੀ ਤੇ ਜਿਹੜਾ ਹੈ ਬਹੁਤ ਲੋਕਾਂ ਨੇ ਜਿਸ ਤਰ੍ਹਾਂ ਪਟਾਕੇ ਜਲਾਏ ਨੇ, ਨਾਲ ਹੀ ਪਰਾਲੀ ਜਿਸ ਤਰ੍ਹਾਂ ਲਗਾਤਾਰ ਜਲਾਈ ਜਾ ਰਹੀ ਸੀ, ਤੇ ਬਿਲਕੁਲ ਏ ਕੇ ਲੈਵਲ ਦੀ ਗੱਲ ਕਰੀਏ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਤੇ ਬਿਲਕੁਲ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਖਾਸ ਕਰਕੇ ਜਿਹੜੇ ਦਮੇ ਦੇ ਵਿਅਕਤੀ ਨੇ ਉਹਨਾਂ ਨੂੰ ਵੀ ਦਿੱਕਤ ਆ ਰਹੀ ਹੈ। ਔਰ ਨਾਲ ਹੀ ਅਗਰ ਗੱਲ ਕਰੀਏ ਜਿਸ ਤਰ੍ਹਾਂ ਦੀਪਾਵਲੀ ਸੀ, ਕਈ ਕੇਸ ਜਿਹੜੇ ਨੇ ਹਸਪੀਟਲ 'ਚ ਵੀ ਪਹੁੰਚੇ, ਲੋਕਾਂ ਦੀ ਅੱਖਾਂ ਦੇ ਵਿੱਚ ਜਲਨ ਸੀਗੀ ਤੇ ਇਸ ਤਰ੍ਹਾਂ ਦੇ ਜਿਹੜੇ ਹੈ ਮਾਮਲੇ ਪਹੁੰਚੇ ਨੇ। ਤੇ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਵੈਸੇ ਹੀ ਕਿਹਾ ਗਿਆ ਸੀ ਦੋ ਘੰਟੇ ਜਿਹੜੇ ਹੈ ਪਟਾਕੇ ਜਲਾਏ ਜਾਣ, ਮਗਰ ਦੇਖਣ ਨੂੰ ਮਿਲਿਆ ਦੀਵਾਲੀ ਵਾਲੇ ਦਿਨ ਕਾਫੀ ਦੇਰ ਤੱਕ ਜਿਹੜੇ ਨੇ ਪਟਾਕੇ ਵੀ ਜਿਹੜੇ ਨੇ ਜਲਾਏ ਗਏ ਨੇ। ਤੇ ਬਿਲਕੁਲ ਉਹਦਾ ਦੀਵਾਲੀ ਦਾ ਜਿਹੜਾ ਹੈ ਜਿਹੜੇ ਧੂੰਆਂ ਹੋਇਆ ਸੀ ਪਟਾਕਿਆਂ ਦਾ, ਉਹਦਾ ਅਸਰ ਕਿਤੇ ਨਾ ਕਿਤੇ ਹੁਣ ਇਹ ਏ ਕਿਊ ਲੈਵਲ ਤੇ ਬਿਲਕੁਲ ਦੇਖਣ ਨੂੰ ਮਿਲ ਰਿਹਾ ਜੀ।
ਹਾਲਾਂਕਿ ਅਮਿਤ, ਗੱਲ ਕੀਤੀ ਜਾਵੇ ਕਿ ਪਾਬੰਦੀਸ਼ੁਦਾ ਪਟਾਕਿਆਂ ਦੀ ਖੁੱਲੀ ਵਰਤੋਂ ਜਿਹੜੀ ਹੈ ਇਸ ਦੌਰਾਨ ਦੇਖਣ ਨੂੰ ਮਿਲੀ ਹੈ, ਜਿਸ ਦਾ ਅਸਰ ਹੁਣ ਦੇਖਣ ਨੂੰ ਮਿਲ ਰਿਹਾ ਹੈ।
ਬਿਲਕੁਲ, ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ ਸੀ ਕਿ ਗ੍ਰੀਨ ਪਟਾਕਿਆਂ ਦਾ ਇਸਤੇਮਾਲ ਕੀਤਾ ਜਾਵੇ। ਹਾਲਾਂਕਿ ਤਕਰੀਬਨ ਜਿਹੜੇ ਮਾਰਕੀਟ ਦੇ ਵਿੱਚ ਜਿੰਨੇ ਵੀ ਪਟਾਕੇ ਮਿਲ ਰਹੇ ਸੀ, ਉਹਨਾਂ ਤੇ ਬਾਰਕੋਡ ਲੱਗਿਆ ਹੋਇਆ ਸੀ। ਜਦ ਤੁਸੀਂ ਬਾਰਕੋਡ ਸਕੈਨ ਕਰੋ ਤਾਂ ਸਾਫ਼ ਤੌਰ ਤੇ ਪਤਾ ਚੱਲਦਾ ਸੀ ਕਿ ਗ੍ਰੀਨ ਪਟਾਕੇ ਨੇ ਕਿ ਦੂਸਰੇ ਨਾਰਮਲ ਪਟਾਕੇ ਨੇ। ਤੇ ਬਿਲਕੁਲ ਕਾਫੀ ਜ਼ਿਆਦਾ ਜਿਸ ਤਰ੍ਹਾਂ ਪਟਾਕੇ ਚੱਲੇ, ਖੁੱਲੇ ਪਟਾਕੇ ਜਲਾਏ ਗਏ, ਤੇ ਇਹਦਾ ਅਸਰ ਜਿਹੜਾ ਹੈ ਹੁਣ ਬਿਲਕੁਲ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਜ਼ਿਆਦਾ ਏਅਰ ਕੁਆਲਿਟੀ ਜਿਹੜੀ ਹੈ ਉਹ ਡਾਊਨ ਹੋਈ ਹੈ।
ਤਾਪਮਾਨ ਦੀ ਗੱਲ ਕੀਤੀ ਜਾਵੇ ਅਮਿਤ, ਤਾਂ ਚੰਡੀਗੜ੍ਹ ਦੇ ਵਿੱਚ ਕੀ ਤਾਪਮਾਨ ਹੈ ਇਸ ਸਮੇਂ?
ਤਾਪਮਾਨ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਕਿਹਾ ਹੈ ਕਿ ਆਉਣ ਵਾਲੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਲੋਕਾਂ ਨੂੰ ਰਾਹਤ ਮਿਲ ਰਹੀ ਹੈ। ਅਗਰ ਇਸ ਸਮੇਂ ਦੀ ਵੀ ਗੱਲ ਕਰੀਏ ਤੇ ਤਾਪਮਾਨ ਜਿਹੜਾ ਹੈ ਤੇਤੀ ਚੌਂਤੀ ਡਿਗਰੀ ਦੇ ਆਸ-ਪਾਸ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ ਤੇ ਹਲਕੀ ਗਰਮੀ ਬਿਲਕੁਲ ਹੈਗੀ ਹੈ। ਹਾਲਾਂਕਿ ਸਵੇਰੇ ਸ਼ਾਮ ਵੀ ਜਿਹੜੀ ਹੈ ਜ਼ਰੂਰ ਠੰਡੀ ਜਿਹੜੀ ਹੈ ਹਵਾਵਾਂ ਜਿਹੜੀਆਂ ਚੱਲਦੀਆਂ ਨੇ, ਮਗਰ ਦਿਨ ਦੇ ਸਮੇਂ ਦੀ ਗੱਲ ਕਰੀਏ ਤੇ ਗਰਮੀ ਇਸ ਟਾਈਮ ਬਰਕਰਾਰ ਹੈ।
ਹਾਲਾਂਕਿ ਜੇ ਗੱਲ ਕੀਤੀ ਜਾਵੇ ਪ੍ਰਦੂਸ਼ਣ ਨੂੰ ਲੈ ਕੇ, ਜਿਸ ਤਰੀਕੇ ਦਾ ਹੁਣ ਸਮਾਂ ਜਿਹੜਾ ਹੁਣ ਦੇਖਣ ਨੂੰ ਮਿਲ ਰਿਹਾ, ਪ੍ਰਦੂਸ਼ਣ ਜਿਹੜਾ ਹਰ ਪਾਸੇ ਫੈਲਿਆ ਹੋਇਆ, ਕਿਤੇ ਨਾ ਕਿਤੇ ਲੋਕਾਂ ਦੇ ਅਸਰ ਪਏਗਾ ਤੇ ਇਸ ਦੇ ਨਾਲ ਹੀ ਬੱਚਿਆਂ ਤੇ ਵੀ ਇਸ ਦਾ ਅਸਰ ਪੈ ਸਕਦਾ ਹੈ।
ਬਿਲਕੁਲ, ਬੱਚਿਆਂ ਨੂੰ ਵੀ ਜਿਹੜਾ ਹੈ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਸਾਹ ਲੈਣ 'ਚ ਪ੍ਰੋਬਲਮ ਆ ਰਹੀ ਹੈ, ਕਿਉਂਕਿ ਬਜ਼ੁਰਗ ਤੇ ਬੱਚਿਆਂ ਦੀ ਜਿਹੜੀ ਇਮਿਊਨਿਟੀ ਹੈ ਉਹ ਥੋੜ੍ਹੀ ਸਟਰੋਂਗ, ਇੰਨੀ ਸਟਰੋਂਗ ਨਹੀਂ ਹੁੰਦੀ ਆਮ ਲੋਕਾਂ ਦੇ ਜਵਾਨਾਂ ਦੇ ਮੁਤਾਬਿਕ, ਤੇ ਬਜ਼ੁਰਗਾਂ ਤੇ ਬੱਚਿਆਂ ਨੂੰ ਜਿਹੜਾ ਹੈ ਜ਼ਰੂਰ ਸਾਹ ਲੈਣ ਦੀ ਵਿੱਚ ਪ੍ਰੋਬਲਮ ਜਿਹੜੀ ਆ ਰਹੀ ਹੈ, ਕਿਉਂਕਿ ਪਟਾਕੇ ਤਾਂ ਬਹੁਤ ਜ਼ਿਆਦਾ ਜਲਾਏ ਗਏ ਤੇ ਪੋਲਿਊਸ਼ਨ ਬਹੁਤ ਜ਼ਿਆਦਾ ਹੈ।
ਪਰ ਜੇ ਗੱਲ ਕੀਤੀ ਜਾਵੇ ਅਮਿਤ ਕਿ ਇੱਕ ਪਾਸੇ ਤਾਂ ਹਰੇ ਪਟਾਕੇ ਚਲਾਉਣ ਦੀ ਗੱਲ ਕੀਤੀ ਗਈ ਸੀਗੀ ਤੇ ਉੱਥੇ ਹੀ ਦੂਜੇ ਪਾਸੇ ਪਾਬੰਦੀਸ਼ੁਦਾ ਪਟਾਕਿਆਂ ਦੀ ਖੁੱਲੇ ਤਰੀਕੇ ਦੇ ਨਾਲ ਵਰਤੋਂ ਕੀਤੀ ਗਈ ਆ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਸੀਗਾ, ਕਿ ਕੁਝ ਕਾਰਵਾਈ ਜਿਹੜੀ ਉਸ ਸਮੇਂ ਤੇ ਨਹੀਂ ਹੋਈ?
ਬਿਲਕੁਲ, ਸਾਫ਼ ਤੌਰ ਤੇ ਗ੍ਰੀਨ ਪਟਾਕਿਆਂ ਦਾ ਜਿਹੜਾ ਹੈ ਜ਼ਿਕਰ ਕੀਤਾ ਗਿਆ ਸੀ, ਗ੍ਰੀਨ ਪਟਾਕੇ ਚੱਲਣੇ ਚਾਹੀਦੇ ਨੇ, ਉਹਦੇ ਬਾਵਜੂਦ ਵੀ ਦੇਖਣ ਨੂੰ ਮਿਲਿਆ ਕਿ ਕਈ ਜਗ੍ਹਾ ਤੇ ਦੂਸਰੇ ਪਟਾਕੇ ਵੀ ਜਲਾਏ ਗਏ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ ਜਦੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ, ਤੇ ਉਸ ਦੇ ਬਾਵਜੂਦ ਜਿਹੜੇ ਨੇ ਇਹ ਪਟਾਕੇ ਕਿਸ ਤਰ੍ਹਾਂ ਵਿਕੇ ਤੇ ਇਹ ਕਿਉਂ ਜਿਹੜੇ ਨੇ ਚਲਾਏ ਗਏ।
ਹਾਲਾਂਕਿ ਹੁਣ ਕਿਹੜਾ ਸਖਤ ਕਦਮ ਚੱਕਿਆ ਜਾ ਸਕਦਾ ਹੈ?
ਹਾਂ ਬਿਲਕੁਲ, ਹੁਣ ਜਿਹੜਾ ਹੈ ਪੁਲਿਸ ਜਿਹੜੀ ਹੈ ਬਿਲਕੁਲ ਜਾਂਚ ਕਰ ਕਰੇਗੀ ਜਾਂ ਸਖਤ ਕਦਮ ਜਿਹੜਾ ਹੁਣ ਚੱਕਿਆ ਜਾਏਗਾ। ਜਿਨ ਲੋਕਾਂ ਨੇ ਦੂਸਰੇ ਪਟਾਕੇ ਵੇਚੇ ਨੇ ਤੇ ਬਿਲਕੁਲ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਕਾਫੀ ਜ਼ਿਆਦਾ ਜਿਹੜਾ ਹੈ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਪੋਲਿਊਸ਼ਨ ਜਿਹੜਾ ਹੈ ਬਹੁਤ ਜ਼ਿਆਦਾ ਹੋਇਆ। ਉੱਥੇ ਹੀ ਅਗਰ ਡੀਸੀ ਮੋਹਾਲੀ ਦੀ ਗੱਲ ਕਰੀਏ, ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਸੀ ਕਿ ਦੋ ਘੰਟੇ ਜਿਹੜੇ ਨੇ ਪਟਾਕੇ ਚਲਾਏ ਜਾਣਗੇ ਤੇ ਨਾਲੇ ਗ੍ਰੀਨ ਪਟਾਕੇ ਹੀ ਚਲਾਏ ਜਾਣ।
ਹਾਲਾਂਕਿ ਪ੍ਰਦੂਸ਼ਣ ਅਗਰ ਲਗਾਤਾਰ ਵੱਧਦਾ ਹੋਇਆ ਅਗਰ ਅਮਿਤ ਨਜ਼ਰ ਆਏਗਾ ਤਾਂ ਲੋਕਾਂ ਦੇ ਕੰਮਕਾਜ ਵੀ ਠੱਪ ਹੋ ਸਕਦੇ ਨੇ।
ਆ ਬਿਲਕੁਲ, ਅਗਰ ਪ੍ਰਦੂਸ਼ਣ ਦੀ ਗੱਲ ਕਰੀਏ, ਅਗਰ ਇਸ ਤਰ੍ਹਾਂ ਹੀ ਵੱਧਦਾ ਰਿਹਾ ਤੇ ਅੱਗੇ ਆਉਣ ਵਾਲਾ ਜਿਹੜਾ ਸਮਾਂ ਹੋਰ ਮੁਸ਼ਕਿਲ ਭਰਾ ਹੋ ਸਕਦਾ। ਹਾਲਾਂਕਿ ਪਿਛਲੀ ਵਾਰ ਵੀ ਮਤਲਬ ਦੇਖਣ ਨੂੰ ਮਿਲਿਆ ਸੀ, ਜਦੋਂ ਚੰਡੀਗੜ੍ਹ ਦੇ ਵਿੱਚ ਏ ਕਿਊ ਲੈਵਲ ਕਾਫੀ ਜ਼ਿਆਦਾ ਵੱਧ ਗਿਆ ਸੀਗਾ ਦੀਵਾਲੀ ਤੋਂ ਬਾਅਦ, ਤੇ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਫੋਗਿੰਗ ਜਿਹੜੀ ਹੈ ਪਾਣੀ ਦੀ ਕੀਤੀ ਗਈ ਸੀ। ਹਾਲਾਂਕਿ ਅਗਰ ਮੌਸਮ ਵਿਭਾਗ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਕਈ ਜਗ੍ਹਾ ਤੇ ਬਾਰਿਸ਼ ਹੋਣ ਦੀ ਸੰਭਾਵਨਾ ਹੈ ਕਿਉਂਕਿ ਵੈਸਟਰਨ ਡਿਸਟਰਬੈਂਸ ਹੋਇਆ।
ਜੀ।
ਅਗਰ ਵੈਸੇ ਅਗਰ ਬਾਰਿਸ਼ ਹੁੰਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਇਸ ਪੋਲਿਊਸ਼ਨ ਤੋਂ। ਜੀ।
ਸੋ ਵਧੇਰੀ ਜਾਣਕਾਰੀ ਦੇ ਲਈ ਅਮਿਤ, ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਦੱਸ ਦਈਏ ਕਿ ਲਗਾਤਾਰ ਪ੍ਰਦੂਸ਼ਣ ਦਾ ਅਸਰ ਜਿਹੜਾ ਹੁਣ ਸਵੇਰ ਤੋਂ ਹੀ ਦਿਖਣਾ ਸ਼ੁਰੂ ਹੋ ਗਿਆ। ਬੀਤੀ ਰਾਤ ਦੀਵਾਲੀ ਤੇ ਲੋਕਾਂ ਦੇ ਵੱਲੋਂ ਖੁੱਲ੍ਹੇ ਤਰੀਕੇ ਦੇ ਨਾਲ ਵਰਤੋਂ ਜਿਹੜੀ ਹੈ ਇਸ ਦੇ ਵਿੱਚ ਕੀਤੀ ਗਈ ਹੈ। Air quality index A Q I ਨੂੰ ਚਾਰ ਸੌ ਤੋਂ ਪਾਰ ਕਰ ਦਿੱਤਾ, ਜਿਸ ਨੂੰ ਗੰਭੀਰ ਵਜੋਂ ਜਿਹੜਾ ਸ਼੍ਰੇਣੀਬੱਧ ਕੀਤਾ ਗਿਆ। ਉੱਥੇ ਹੀ ਦੱਸ ਦਈਏ ਕਿ ਬੀਤੇ ਦੋ ਦਿਨ ਸਾਹ ਲੈਣਾ ਜਿਹੜਾ ਔਖਾ ਹੋ ਚੁੱਕਿਆ ਹੈ। ਅੱਜ ਦਾ ਅਸਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ, ਚਾਹੇ ਦਿੱਲੀ ਹੋਵੇ, ਪੰਜਾਬ ਹੋਵੇ, ਹਰਿਆਣਾ ਹੋਵੇ, ਹਰ ਪਾਸੇ ਅਸਰ ਜਿਹੜਾ ਪ੍ਰਦੂਸ਼ਣ ਦਾ ਉਹ ਦੇਖਣ ਨੂੰ ਮਿਲਦਾ ਹੈ। ਉੱਥੇ ਗੱਲ ਕੀਤੀ ਜਾਵੇ ਦਿੱਲੀ ਦੀ ਤਾਂ ਦਿੱਲੀ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਪ੍ਰਦੂਸ਼ਣ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਦੱਸ ਦਈਏ ਕਿ ਪ੍ਰਦੂਸ਼ਣ ਤੇ ਰੈੱਡ ਅਲਰਟ ਜਿਹੜਾ ਉਹ ਦਿੱਲੀ ਦੇ ਵਿੱਚ ਹੋਇਆ, ਸਭ ਤੋਂ ਜ਼ਿਆਦਾ ਪ੍ਰਦੂਸ਼ਣ ਜਿਹੜਾ ਉਹ ਦਿੱਲੀ ਦੇ ਵਿੱਚ ਗਿਣਿਆ ਗਿਆ। ਉੱਥੇ ਦੱਸ ਦਈਏ ਜਿਸ ਨੂੰ ਵੇਖਦੇ ਹੋਏ ਅਸਰ ਜਿਹੜਾ ਹੁਣ ਲੋਕਾਂ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ ਤੇ ਉੱਥੇ ਖਾਸ ਕਰ ਬਜ਼ੁਰਗਾਂ ਦੇ ਵਿੱਚ ਤਾਂ ਬੱਚਿਆਂ ਦੇ ਵਿੱਚ ਇਸ ਦਾ ਅਸਰ ਜਿਹੜਾ ਉਹ ਜ਼ਿਆਦਾ ਹੋਵੇਗਾ, ਕਿਉਂਕਿ ਉਹਨਾਂ ਦੇ ਵਿੱਚ ਇਮਿਊਨਿਟੀ ਸਿਸਟਮ ਜਿਹੜਾ ਉਹ ਘੱਟ ਹੁੰਦਾ, ਜਿਸ ਨੂੰ ਲੈ ਕੇ ਅਸਰ ਬਜ਼ੁਰਗਾਂ ਤੇ ਬੱਚਿਆਂ ਦੇ ਵਿੱਚ ਇਸ ਦਾ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। तो ज़्यादा जानकारी के लिए हमारे साथ दिल्ली से राजीव तिवारी जुड़ चुके हैं। राजीव, क्या कुछ जानकारी है दिल्ली में जिस तरीके का प्रदूषण हमें देखने को मिल रहा है, रेड अलर्ट कर दिया है हर तरफ?
देखिए, यहाँ पर बात करें पॉल्यूशन की तो पॉल्यूशन लगातार दिल्ली एन सी आर के अंदर बढ़ता हुआ नजर आ रहा है, जिसका सबसे बड़ा कारण जो है वो आतिशबाजी को बताया जा रहा है और पराली को लेकर भी कहीं ना कहीं सवाल जो है उठते नजर आ रहे हैं। मगर यहाँ पर बात करें दिल्ली सरकार की तो दिल्ली सरकार के द्वारा अब कहीं ना कहीं ग्रैप थ्री की जो तैयारियां हैं वो की जा रही हैं और पॉल्यूशन को कम करने के लिए तमाम जो प्रयास है, चाहे वो सड़कों पर पानी का छिड़काव करने की बात की जाए या फिर आर्टिफिशियल बारिश की बात की जाए या फिर कहें ऑड इवन लागू करने की बात की जाए, सभी प्रक्रिया शायद दिल्ली सरकार जो है वो जल्द से जल्द अपनाती हुई नजर आएगी, क्योंकि दिल्ली के अंदर जिस तरीके से पॉल्यूशन बढ़ा हुआ है उसको लेकर अब दिल्ली की जनता की परेशानियां जो है वो बढ़ती नजर आ रही हैं। जी।
इसका असर अभी से ही राजीव अगर बात की जाए तो दिखना शुरू हो जाएगा, क्योंकि अगर बात की जाए कि पुलिस प्रशासन भी वहीं पे मौजूद था, अगर लगातार देखा जाए पिछले कुछ दिनों से पटाखे जो चलाए जा रहे थे, हरे पटाखे चलाने की इजाज़त जो दी गई थी ग्रीन पटाखों की, वही बीती रात देखा जाए तो पाबंदीशुदा पटाखों पर जो है खुली छूट दिखती हुई नजर आई है।
देखिए, यहाँ पर बात करें सुप्रीम कोर्ट की तरफ से सिर्फ ग्रीन लेवल के पटाखों का इस्तेमाल करने की परमिशन जो थी वो दी गई थी, मगर उसके बावजूद भी कहीं ना कहीं नियमों की अनदेखी जो है वो लगातार देखने को मिली, जिसकी वजह से लोगों ने नॉर्मल पटाखे तक इस्तेमाल किया गया, यानी जिन पटाखों पर पाबंदी थी उन पटाखों का भी दिवाली पर कहीं ना कहीं इस्तेमाल किया गया। और दो रातों तक जब लगातार पटाखों की आवाज जो है वो लोगों को सुनाई देती रही, मगर फिर भी जो अधिकारी थे जिनको ग्राउंड लेवल पर कार्य करना था, लाइसेंस वालों के ऊपर कानूनी कार्रवाई करनी थी या फिर कहें आम जनता के ऊपर कानूनी कार्रवाई करनी थी, उनकी तरफ से कोई भी कदम जो है नहीं उठता नजर आया, जिसकी वजह से लगभग कह सकते हैं दिल्ली एन सी आर जो है वो गैस चैम्बर में तब्दील हो चुकी है। जी
दिल्ली के प्रदूषण की बात की जाए तो किस स्तर तक पहुंच चुका है राजीव?
देखिए, दिल्ली की बात करें तो दिल्ली एन सी आर के अंदर अब पॉल्यूशन की स्थिति जो है वो लगभग कह सकते हैं पाँच सौ के एक्वाई लेवल जो है वो पार करता हुआ नजर आ रहा है, जिसकी वजह से लगातार परेशानियां जो है वो बढ़ती रह रहा है। कुछ इलाकों के अंदर जरूर थोड़ा बहुत कम एक्वाई लेवल जो है देखने को मिल रहा है, चार सौ के करीब देखने को मिल रहा है। तो साफ जाहिर है कहीं ना कहीं जिन इलाकों के अंदर सबसे ज्यादा एक्वाई लेवल बढ़ा हुआ है उन उन इलाकों के अंदर सबसे ज्यादा कार्य जो है दिल्ली सरकार के अधिकारियों को करना होगा। मगर अब देखना होगा दिल्ली सरकार किस तरीके से कार्य कर पाती है, क्या जल्दी से जल्द पानी का छिड़काव जो है सड़कों पर किया जाएगा या जल्दी से जल्द आर्टिफिशियल बारिश के लिए तैयारियां की जाएंगी, या फिर जो पराली जलाई जा रही है उसको लेकर किस तरीके से कहते हैं नियम बनाए जाएंगे। तमाम ऐसी प्रक्रिया जो है वो जल्दी से अपनानी होगी, नहीं तो दिल्ली की जनता को दम घोटू सांस हवा के अंदर सांस जो लेने के लिए मजबूर होना पड़ेगा। जी।
ज्यादा जानकारी के लिए राजीव बहुत बहुत धन्यवाद, जुड़े रहेंगे आपके साथ।